ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ ਜੋ ਬਿਸ਼ੰਬਰਪੁਰ ਉਹਦੇ ਕੀਤੇ ਕੰਮ ਦੇ ਉੱਤੇ ਗੱਲ ਕਰ ਰਿਹਾ ਕਿ ਜੋ ਪਹਿਲਾਂ ਵੀ ਕਿਹਾ ਸੀ ਕਿ ਇਹਦੀ ਜਿਹੜੀ ਹੇਠਲੇ ਪੱਧਰ ਤੇ ਕੰਪੈਕਸ਼ਨ ਆ, ਉਹ ਠੀਕ ਨਹੀਂ ਹੋ ਰਹੀ, ਤੇ ਜਦੋਂ ਵੀ ਪਾਣੀ ਛੱਡਿਆ ਜਾਂ ਵਿੱਚ ਬੈਠਾ ਤੇ ਇਹ ਥੱਲੇ ਬੈਠ ਜਾਣਗੇ। ਇਹ ਜਦੋਂ ਪਾਣੀ ਚੱਲਿਆ ਇਹਦੇ ਵਿੱਚ ਤਾਂ ਇਹਦੀਆਂ ਸਾਈਡਾਂ ਬੈਠਣਗੀਆਂ, ਕਿਉਂਕਿ ਪੋਲੀਆਂ ਨੇ, ਪੋਲੀਆਂ ਹੋਣ ਕਰਕੇ ਟੁੱਟੇਗਾ। ਇਹਦੀ ਕੰਪੈਕਸ਼ਨ ਸਹੀ ਨਹੀਂ ਹੋਈ। ਆਹ ਕਾਰਨ ਦੇਖ ਲਓ, ਇਹ ਗਹਿਰੀ ਮੰਡੀ ਬਿਸ਼ੰਬਰਪੁਰ ਸੂਆ ਜਿਹੜਾ ਨਹਿਰ ਵੱਲ ਨੂੰ ਜਾਂਦਿਆਂ, ਤੇ ਇਹਦੀ ਥਾਂ ਥਾਂ ਤੋਂ ਹਾਲਤ ਜਿਹੜੀ ਆ ਉਹ ਮਾੜੀ ਹੈ। ਬਹੁਤ ਸਾਰੇ ਥਾਵਾਂ ਤੋਂ ਇਹ ਟੁੱਟ ਚੁੱਕਾ ਹੈ ਤੇ ਇਹਨੂੰ ਕਹਿੰਦੇ ਨੇ ਕਿ ਵੱਡੀ ਅਣਗਹਿਲੀ, ਤੇ ਇਹਦੇ ਵਿੱਚ ਇਸ ਕਿਸਮ ਦਾ ਜਿਹੜਾ ਕੰਪੈਕਸ਼ਨ ਪੱਖੋਂ ਭ੍ਰਿਸ਼ਟਾਚਾਰ ਹੋਇਆ, ਤੇ ਇਹਦੀ ਜਿਹੜੀ ਜਾਂਚ ਪੜਤਾਲ ਆ ਉਹ ਹੋਣੀ ਜ਼ਰੂਰੀ ਚਾਹੀਦੀ ਆ, ਤੇ ਇਹ ਇਹਦੀ ਜਿਹੜੀ ਰਿਪੇਅਰ ਆ ਦੁਬਾਰਾ ਇਹ ਕੀਤੀ ਜਾਵੇ ਜਿੱਥੋਂ ਜਿੱਥੋਂ ਟੁੱਟਾ। ਤੇ ਬਾਕੀ ਇਹਦਾ ਜਿਹੜਾ ਡਰੈਸਿੰਗ ਦਾ ਬੈਲੈਂਸ ਆ ਉਹ ਵੀ ਸਹੀ ਨਹੀਂ ਰੱਖਿਆ ਥੱਲੇ। ਇਹਦੀ ਜੇ ਬੈੱਡ ਚੈੱਕ ਕੀਤਾ ਜਾਵੇ ਮਿਣਤੀ ਦੇ ਹਿਸਾਬ ਨਾਲ ਤਾਂ ਬਹੁਤ ਸਾਰੇ ਥਾਵਾਂ ਤੋਂ ਇਹਦੇ ਡਰੈਸਿੰਗ ਦੀ ਘਾਟ ਆ, ਕਿਉਂਕਿ ਡਰੈਸਿੰਗ ਮੁਤਾਬਕ ਇਹ ਪੂਰਾ ਸਪੈਸੀਫਿਕੇਸ਼ਨ ਮੁਤਾਬਕ ਸਹੀ ਨਹੀਂ ਹੈ, ਤੋ ਬਹੁਤ ਗਲਤ ਤਰੀਕੇ ਨਾਲ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੀ ਜਾਂਚ ਤੇ ਪੜਤਾਲ ਹੋਣੀ ਬਹੁਤ ਲਾਜ਼ਮੀ ਹੈ।